ਚੋਰੀ ਹੋਇਆ ਬਾਈਕ ਲੱਭਿਆ ਜਾ ਰਿਹਾ, ਚੋਰੀ ਹੋਇਆ ਬਾਈਕ ਸਿਗਨਲ ਤੇ ਚੱਲ ਰਿਹਾ, ਚੋਰੀ ਹੋਇਆ ਬਾਈਕ ਦੀਆਂ ਚਲਾਨ ਕੱਟਿਆ ਜਾ ਰਿਹਾ, ਪਰ ਪੰਜਾਬ ਪੁਲਿਸ ਕਹਿ ਰਹੀ ਹੈ ਵੀ ਹਜੇ ਅਸੀਂ ਤਫਤੀਸ਼ ਕਰ ਰਹੇ ਹਾਂ। ਕਿਸ ਢੰਗ ਨਾਲ ਜਿਹੜੀ ਉਹ ਕਾਨੂੰਨ ਦਾ ਮਿਸਯੂਜ਼ ਹੋ ਰਿਹਾ ਔਰ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਵਹੀਕਲ ਨੇ ਉਹ ਥਾਣਿਆਂ ਦੇ ਵਿੱਚ ਖੜੇ ਕਬਾੜ ਦਾ ਰੂਪ ਲੈ ਰਹੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਸੀਂ ਲੁਧਿਆਣੇ ਸ਼ਹਿਰ ਦੇ ਜਿਹੜੀ ਮਰਜ਼ੀ ਥਾਣੇ ਦੇ ਵਿੱਚ ਚੱਲ ਜਾਓ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਹਾਨੂੰ ਉੱਥੇ ਬਾਈਕ, ਸਕੂਟਰ, ਮੋਟਰਸਾਈਕਲ, ਐਕਟਿਵਾ ਮਿਲਣਗੇ ਜਿਹੜੇ ਪੁਲਿਸ ਦੁਆਰਾ ਜ਼ਬਤ ਕੀਤੇ ਹੋਏ ਨੇ। ਉਹ ਉੱਥੇ ਕੂੜਾ ਕਰਕਟ ਬਣ ਰਹੇ ਨੇ, ਉੱਥੇ ਉਹ ਕਬਾੜ ਬਣ ਰਹੇ ਨੇ, ਪਰ ਕੋਈ ਪੁੱਛਣ ਵਾਲਾ ਨਹੀਂ। ਤਾਜ਼ਾ ਮਾਮਲਾ ਲੁਧਿਆਣਾ ਨਾਲ ਜੁੜਿਆ ਹੋਇਆ। ਲੁਧਿਆਣੇ 'ਚ ਚੋਰੀ ਦੀਆਂ ਜਿਹੜੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ, ਪਰ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਢਾਈ ਮਹੀਨੇ ਪਹਿਲਾਂ ਮੋਟਰਸਾਈਕਲ ਚੋਰੀ ਮਾਮਲੇ 'ਚ ਵਿਅਕਤੀ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ, ਪਰ ਉਸ ਬਾਈਕ ਦਾ ਕਈ ਵਾਰ ਚਲਾਨ ਕੱਟਿਆ ਗਿਆ ਜਿਹੜਾ ਕਿ ਉਹ ਮੈਸੇਜ ਉਸਦੇ ਫੋਨ ਤੇ ਆਇਆ। ਪਰ ਪੁਲਿਸ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਉਸਨੇ ਪੁਲਿਸ ਨੂੰ ਜਾ ਕੇ ਦੱਸਿਆ ਵੀ ਮੇਰੇ ਕੋਲ ਮੇਰਾ ਚੋਰੀ ਹੋਇਆ ਜਿਹੜਾ ਬਾਈਕ ਹੈ ਉਸਦੇ ਚਲਾਨ ਜਿਹੜੇ ਨੇ ਉਹ ਮੇਰੇ ਫੋਨ ਦੇ ਉੱਤੇ ਆ ਰਹੇ ਨੇ। ਪਰ ਪੁਲਿਸ ਦਾ ਕਹਿਣਾ ਵੀ ਅਸੀਂ ਇਹਦੀ ਤਫਤੀਸ਼ ਕਰਾਂਗੇ, ਇਹਦੇ ਪਿੱਛੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾਵੇਗਾ ਔਰ ਤੁਹਾਡੀ ਬਾਈਕ ਜਿਹੜੀ ਉਹ ਰਿਕਵਰ ਕੀਤੀ ਜਾਏਗੀ। ਪਰ ਪਿਛਲੇ ਢਾਈ ਮਹੀਨੇ ਤੋਂ ਰਾਹੁਲ ਸਚਦੇਵਾ ਨਾਮ ਦਾ ਜੋ ਸ਼ਖਸ ਹੈ ਲੁਧਿਆਣੇ ਦੇ ਵਿੱਚ ਰਹਿੰਦਾ, ਉਹ ਲਗਾਤਾਰ ਪੁਲਿਸ ਦੇ ਕੋਲ ਆਪਣੀ ਸ਼ਿਕਾਇਤ ਲੈ ਕੇ ਜਾਂਦਾ ਰਿਹਾ ਔਰ ਉਸ ਤੋਂ ਬਾਅਦ ਜਿਹੜਾ ਉਹਦਾ ਫੋਨ ਹੈ ਉਹਦੇ ਫੋਨ ਦੇ ਉੱਤੇ ਉਕਤ ਵੀਡੀਓ ਵੀ ਅਪਲੋਡ ਹੁੰਦੀ ਹੈ ਵੀ ਇਸ ਦੌਰਾਨ ਤੁਹਾਡਾ ਜਿਹੜਾ ਬਾਈਕ ਹੈ ਉਹ ਖੰਨਾ ਸ਼ਹਿਰ ਦੇ ਵਿੱਚ ਚੱਲ ਰਿਹਾ ਔਰ ਖੰਨਾ ਸ਼ਹਿਰ ਦੇ ਆਹ ਟ੍ਰੈਫਿਕ ਲਾਈਟ ਦੇ ਉੱਤੇ, ਆਹ ਸਿਗਨਲ ਦੇ ਉੱਤੇ ਤੁਸੀਂ ਰੈੱਡ ਲਾਈਟ ਜੰਪ ਕੀਤੀ ਹੈ ਤੇ ਉਹਦਾ ਚਲਾਨ ਜਿਹੜਾ ਤੁਹਾਨੂੰ ਭੇਜ ਦਿੱਤਾ ਗਿਆ। ਸੋ ਰਾਹੁਲ ਸਚਦੇਵਾ ਦਾ ਜਿਹੜਾ ਬਾਈਕ ਹੈ ਉਹ ਢਾਈ ਮਹੀਨੇ ਪਹਿਲਾਂ ਕਿਤੇ ਨਾ ਕਿਤੇ ਚੋਰੀ ਹੋ ਜਾਂਦਾ ਹੈ, ਜਿਸ ਦੀ ਉਸਨੇ ਰਿਪੋਰਟ ਵੀ ਦਰਜ ਕਰਵਾਈ ਹੋਈ ਹੈ। ਪਰ ਇਸ ਦੇ ਬਾਵਜੂਦ ਚੋਰੀ ਹੋਇਆ ਜਿਹੜਾ ਬਾਈਕ ਹੈ ਉਹ ਖੰਨਾ ਸ਼ਹਿਰ ਦੇ ਵਿੱਚ ਸਰੇਆਮ ਪੁਲਿਸ ਦੀਆਂ ਜਿਹੜੀਆਂ ਅੱਖਾਂ ਦੇ ਸਾਹਮਣੇ ਕਾਨੂੰਨ ਦੀਆਂ ਧੱਜੀਆਂ ਉਡਾਉਂਦਾ ਉੱਥੇ ਘੁੰਮ ਰਿਹਾ। ਪੁਲਿਸ ਨੂੰ ਇਸ ਬਾਰੇ ਜਾਣਕਾਰੀ ਵੀ ਦਿੱਤੀ, ਪਰ ਪੁਲਿਸ ਦਾ ਕਹਿਣਾ ਹੈ ਵੀ ਅਸੀਂ ਇਸ ਦੇ ਉੱਤੇ ਤਫਤੀਸ਼ ਕਰਾਂਗੇ, ਇਸ ਦੇ ਉੱਤੇ ਜਿਹੜਾ ਬੜੀ ਚੰਗੇ ਢੰਗ ਨਾਲ ਇਹ 'ਤੇ ਕੰਮ ਕੀਤਾ ਜਾਏਗਾ ਔਰ ਦੋਸ਼ੀ ਜਿਹੜੇ ਨੇ ਉਹ ਜਲਦ ਤੋਂ ਜਲਦ ਫੜੇ ਜਾਣਗੇ। ਪਰ ਚੋਰੀ ਹੋਇਆ ਹੋਇਆ ਮੋਟਰਸਾਈਕਲ ਕੋਈ ਚੋਰ ਹਜੇ ਵੀ ਚਲਾ ਰਿਹਾ, ਪਰ ਪੁਲਿਸ ਹਜੇ ਵੀ ਕਹਿ ਰਹੀ ਵੀ ਅਸੀਂ ਤਫਤੀਸ਼ ਕਰਾਂਗੇ, ਇਸ ਨੂੰ ਲੱਭਣ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਪਰ ਉਹ ਬਾਈਕ ਖੰਨਾ ਸ਼ਹਿਰ ਦੇ ਵਿੱਚ ਚੱਲ ਰਿਹਾ, ਜੋ ਕਿ ਕਾਨੂੰਨ ਦੇ ਰਿਪੋਰਟ ਦੇ ਮੁਤਾਬਕ, ਕਾਨੂੰਨ ਦੀਆਂ ਜਿਹੜੀਆਂ ਕਾਨੂੰਨ ਦੇ ਮੁਤਾਬਕ ਜਿਹੜੇ ਚਲਾਨ ਕੱਟੇ ਜਾਂਦੇ ਨੇ ਉਹਨਾਂ ਦੇ ਮੁਤਾਬਕ ਉਹਨਾਂ ਦੀ ਸਾਈਟਾਂ ਦੇ ਉੱਤੇ ਉਹਨਾਂ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਨੇ, ਜਿਹੜੇ ਕੈਮਰੇ ਲੱਗੇ ਨੇ, ਉਹ ਇਹ ਚੀਜ਼ ਦੱਸ ਰਿਹਾ ਵੀ ਜਿਹੜਾ ਤੁਹਾਡਾ ਚੋਰੀ ਹੋਇਆ ਹੋਇਆ ਬਾਈਕ ਹੈ ਉਹ ਖੰਨਾ ਸ਼ਹਿਰ ਦੇ ਵਿੱਚ ਚੱਲ ਰਿਹਾ। ਸੋ ਇੱਦਾਂ ਦੇ ਅਣਗਿਣਤ ਮਾਮਲੇ ਜਿਹੜੇ ਨੇ ਲੁਧਿਆਣੇ ਸ਼ਹਿਰ ਨਾਲ ਜੁੜੇ ਹੋਏ, ਕਿਉਂਕਿ ਲੁਧਿਆਣਾ ਇੱਕ ਵੱਡਾ ਸ਼ਹਿਰ ਹੈ। ਬਾਹਰੋਂ ਵੀ ਪ੍ਰਵਾਸੀ ਲੋਕ ਨੇ ਜਿਹੜੇ ਦੂਜੇ ਸ਼ਹਿਰਾਂ ਦੇ ਵਿੱਚੋਂ ਆ ਕੇ ਜਿਹੜੇ ਲੋਕ ਨੇ ਇੱਥੇ ਕੰਮ ਕਰਦੇ ਨੇ, ਇੱਥੇ ਆ ਕੇ ਗੁਜ਼ਰ ਬਸਰ ਲਈ ਮਿਹਨਤ ਕਰਦੇ ਨੇ ਔਰ ਉਹਨਾਂ ਦੇ ਬਾਈਕ ਜਿਹੜੇ ਨੇ ਚੋਰੀ ਹੋ ਜਾਂਦਾ, ਉਹਨਾਂ ਦਾ ਵਹੀਕਲ ਚੋਰੀ ਹੋ ਜਾਂਦਾ। ਆਪਣੀਆਂ ਉਹਨਾਂ ਨੇ ਸ਼ਿਕਾਇਤਾਂ ਵੀ ਕੀਤੀਆਂ ਹੋਈਆਂ, ਪਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਸੀਂ ਲੁਧਿਆਣੇ ਸ਼ਹਿਰ ਦੇ ਜਿਹੜੀ ਮਰਜ਼ੀ ਥਾਣੇ ਦੇ ਵਿੱਚ ਚੱਲ ਜਾਓ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਹਾਨੂੰ ਉੱਥੇ ਬਾਈਕ, ਸਕੂਟਰ, ਮੋਟਰਸਾਈਕਲ, ਐਕਟਿਵੇ ਮਿਲਣਗੇ ਜਿਹੜੇ ਪੁਲਿਸ ਦੁਆਰਾ ਜ਼ਬਤ ਕੀਤੇ ਹੋਏ ਨੇ। ਉਹ ਉੱਥੇ ਕੂੜਾ ਕਰਕਟ ਬਣ ਰਹੇ ਨੇ, ਉੱਥੇ ਉਹ ਕਬਾੜ ਬਣ ਰਹੇ ਨੇ, ਪਰ ਕੋਈ ਪੁੱਛਣ ਵਾਲਾ ਨਹੀਂ। ਚੋਰੀ ਹੋਇਆ ਬਾਈਕ ਲੱਭਿਆ ਜਾ ਰਿਹਾ, ਚੋਰੀ ਹੋਇਆ ਬਾਈਕ ਸਿਗਨਲ ਤੇ ਚੱਲ ਰਿਹਾ, ਚੋਰੀ ਹੋਇਆ ਬਾਈਕ ਦੀਆਂ ਚਲਾਨ ਕੱਟਿਆ ਜਾ ਰਿਹਾ, ਪਰ ਪੰਜਾਬ ਪੁਲਿਸ ਕਹਿ ਰਹੀ ਹੈ ਵੀ ਹਜੇ ਅਸੀਂ ਤਫਤੀਸ਼ ਕਰ ਰਹੇ ਹਾਂ। ਸੋ ਇਦਾਂ ਦੇ ਕਈ ਅਣਗਿਣਤ ਮਾਮਲੇ ਨੇ ਜਿਹੜੇ ਤੁਹਾਡੇ ਤੱਕ ਲੈ ਕੇ ਆਵਾਂਗੇ, ਉਜਾਗਰ ਕਰਾਂਗੇ ਵੀ ਕਿਸ ਢੰਗ ਨਾਲ ਜਿਹੜੀ ਉਹ ਕਾਨੂੰਨ ਦਾ ਮਿਸਯੂਜ਼ ਹੋ ਰਿਹਾ ਔਰ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਵਹੀਕਲ ਨੇ ਉਹ ਥਾਣਿਆਂ ਦੇ ਵਿੱਚ ਖੜੇ ਕਬਾੜ ਦਾ ਰੂਪ ਲੈ ਰਹੇ ਨੇ।
ਰਾਹੁਲ ਸਚਦੇਵਾ।
ਕਿੱਥੇ ਦੇ ਰਹਿਣ ਵਾਲੇ ਹੋ, ਕੀ ਹੋਇਆ?
ਚੰਦਾ ਨਗਰ ਦਾ ਰਹਿਣ ਵਾਲਾ। ਮਾਤਾ ਜੀ ਚੌਂਕ ਗਿਆ ਸੀ, ਮਾਰਕੀਟ ਗਿਆ ਸੀ, ਉੱਥੋਂ ਹੀ ਬਾਈਕ ਚੋਰੀ ਹੋਇਆ ਸੀ। ਦੋ ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਹੋ ਰਹੀ।
ਹੂੰ।
ਤੇ ਉਸ ਤੋਂ ਬਾਅਦ ਸਾਰੇ ਚਲਾਨ ਦੇ ਮੈਸੇਜ ਮੈਨੂੰ ਆ ਰਹੇ ਭੁਗਤਾਨ ਦੇ।
ਕਿੰਨੇ ਚਲਾਨ ਹੋ ਗਏ ਉਸ ਤੋਂ ਬਾਅਦ, ਚੋਰੀ ਹੋਣ ਤੋਂ ਬਾਅਦ?
ਦੋ ਚੋਰੀ ਹੋ- ਚੋਰੀ ਹੋਣ ਤੋਂ ਬਾਅਦ ਦੋ ਚਲਾਨ ਹੋ ਚੁੱਕੇ ਆ।
ਦੋ ਚਲਾਨ ਹੋ ਗਏ।
ਫੋਟੋਆਂ ਵੀ ਕਢਾ ਲਈਆਂ, ਚਲਾਨ ਦੇ ਮੈਸੇਜ ਵੀ ਆ ਰਹੇ ਆ, ਭੁਗਤਾਨ ਲਈ ਵੀ ਕਹਿ ਰਹੇ ਹੋ, ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਕੋਈ ਪਤਾ ਲੱਗ ਪਾਇਆ ਕੌਣ ਆ ਚੋਰ, ਜਿਵੇਂ ਤੁਸੀਂ ਸੀਸੀਟੀਵੀ ਦਾ ਜ਼ਿਕਰ ਕਰ ਰਹੇ ਹੋ ਕੋਈ?
ਫੋਟੋ ਫੋਟੋਆਂ ਕਢਾ ਕੇ ਲਿਆਇਆ ਸੀ, ਪਰ ਕਰ- ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਹੂੰ। ਮਿਲੇ ਹੋ ਕੋਈ ਸੰਬੰਧਿਤ ਥਾਣੇ ਨੂੰ ਜਿੱਥੇ ਕੰਪਲੇਂਟ ਕੀਤੀ ਹੈ?
ਉੱਥੇ ਜਾ ਕੇ ਮਿਲਿਆ ਤਾਂ ਉਹਨਾਂ ਨੇ ਕਿਹਾ, ਕਹਿੰਦੇ ਲੱਭ ਦੇਵਾਂਗੇ, ਉਸ ਤੋਂ ਬਾਅਦ ਕੋਈ ਹੱਲ ਨਹੀਂ ਕੀਤਾ ਜਾ ਰਿਹਾ।
ਉਹਨਾਂ ਨੂੰ ਦੱਸਿਆ ਵੀ ਆ ਦੋ ਚਲਾਨ ਹੋਏ, ਕੋਈ ਸੀਸੀਟੀਵੀ ਜਿਹੜੀ ਲਈ ਫਿਰਦੇ?
ਦੱਸਿਆ, ਫੋਟੋ ਕਢਾ ਕੇ ਲਿਆਏ ਸਪੈਸ਼ਲ ਜਾ ਕੇ। ਕੋਈ ਕਹਿੰਦੇ ਕਿ ਲੱਭ ਦੇਵਾਂਗੇ, ਲੱਭ ਦੇਵਾਂਗੇ।
ਕੀ ਕਹਿੰਦੇ ਆ?
ਦੋ ਮਹੀਨੇ ਤੋਂ ਉੱਪਰ ਹੋ ਚੁੱਕੀ ਹੈ, ਬੜਾ ਪਰੇਸ਼ਾਨ ਹੋਇਆ ਪਿਆ ਮੈਂ ਤਾਂ।
ਕਿਹੜਾ ਮੋਟਰਸਾਈਕਲ ਹੈ?
ਸ- ਸਿਲੰਡਰ ਹੈ ਸਿਲਵਰ ਕਲਰ ਦਾ। ਮੇਰਾ ਬਾਈਕ ਦੋ ਮਹੀਨੇ ਹੋ ਗਏ ਚੋਰੀ ਪਹਿਲੇ ਹੋਇਆ ਸੀ। ਪੀ ਪੀ ਇਕਾਨਵੇਂ ਤਰਵੰਜਾ ਸਤਾਹਠ ਬਾਈਕ ਨੰਬਰ ਹੈ, ਆਰ ਸੀ ਪਈ ਹੈ, ਚਲਾਨ ਦੀ ਫੋਟੋ ਪਈ ਹੈ, ਦਰਖਾਸਤ ਪਈ ਹੈ।
ਹੂੰ। ਹੂੰ। ਕਿਹੜੇ ਥਾਣੇ ਦਾ ਮਾਮਲਾ ਇਹ?
ਅ, ਕੋਤਵਾਲੀ ਦਾ।
ਅੱਛਾ, ਦਰਖਾਸਤ ਜਦੋਂ ਦਿੱਤੀ ਹੈ, ਜਦੋਂ ਚੋਰੀ ਹੋਇਆ ਮੋਟਰਸਾਈਕਲ, ਚਲਾਨ ਉਸ ਤੋਂ ਬਾਅਦ ਆਏ ਤੁਹਾਨੂੰ?
ਚਲਾਨ ਤੋਂ ਦੋਨੋਂ ਬਾਅਦ ਮੈਸੇਜ ਆਇਆ।
ਕਿੱਥੇ ਕਿੱਥੇ ਦੇ ਆ ਚਲਾਨ ਇਹ?
ਇੱਕ ਲੁਧਿਆਣੇ ਦਾ, ਇੱਕ ਖੰਨੇ ਦਾ।
ਹੂੰ। ਕਿਹੜੇ ਅਹ, ਕੋਈ ਸੀਸੀਟੀਵੀ ਦਾ ਵੀ ਜ਼ਿਕਰ ਕਰ ਰਹੇ ਹੋ?
ਫੋਟੋਆਂ ਪਈਆਂ ਜੀ, ਸਾਰਾ ਕੁਝ ਕਢਵਾ ਕੇ ਲਿਆਇਆ ਸੀ, ਕੋਈ ਹੱਲ ਨਹੀਂ ਕੀਤਾ।
ਹੂੰ। ਕੀ ਕਿਹਾ ਜਾ ਰਿਹਾ ਪੁਲਿਸ ਦੇ ਵੱਲੋਂ?
ਕੋਈ ਕਿ ਲੱਭ ਦਾਂਗਾ, ਲੱਭ ਦਾਂਗਾ, ਬਾਅਦ ਦੋ ਮਹੀਨੇ ਪਹਿਲੇ ਸਾਰੀ ਫੋਟੋ ਆਪ ਕਢਾ ਕੇ ਲਿਆਇਆ। ਮੰਗ ਕਰਨਾ ਮੈਂ ਮੇਰੇ ਬਾਈਕ ਲੱਭਿਆ ਜਾਵੇ ਬਸ।
ਹੂੰ।
ਦੋ ਮਹੀਨੇ ਹੋ ਗਏ ਮੈਨੂੰ ਇਹ ਖੱਜਲ ਖੁਆਰ ਹੋ ਰਿਹਾ।
ਪਰੇਸ਼ਾਨ ਹੋ ਰਹੇ ਆ?
ਦੋ ਮਹੀਨੇ ਹੋ ਗਏ ਤੇ ਖੱਜਲ ਖੁਆਰ ਹੋ ਰਿਹਾ, ਬਾਈਕ ਲੱਭ ਦੋ। ਪਰੇਸ਼ਾਨ ਆ ਮੈਂ, ਪੈਦਲ ਆ ਰਿਹਾ ਆ ਰਿਹਾ, ਮੈਨੂੰ ਬੜਾ ਔਖਾ ਹੋ ਰਿਹਾ।